ਨਾ ਵੀ ਮੇਰੇ ਘਰ ਦਾ ਇੱਕ ਕਮਰਾ ਰਹਿ ਗਿਆ ਹੁਣ, ਹੁਣ ਨਹੀਂ ਉਹ ਨਹੀਂ ਮੈਂ ਨਾ ਫੂਕ ਸਕਦਾ।
ਹੂੰ। ਹਾਂ।
ਸ਼ਾਇਦ ਮੈਂ ਬਾਕੀ ਘਰ ਫੂਕ ਚੁੱਕਿਆ, ਪਰ ਇੱਕ ਕਮਰਾ ਰਹਿ ਗਿਆ, ਹੁਣ ਮੈਂ ਉਹ ਫੂਕਣਾ ਨਹੀਂ ਚਾਹੁੰਦਾ।
ਹਾਂ। ਹੂੰ।
ਘੱਟੋ ਘੱਟ ਸਿਰ ਤੇ ਉਨੀ ਕੁ ਛੱਤ ਤਾਂ ਮੈਂ ਆਪਣੇ ਰੱਖਾਂ ਨਾ।
ਹੂੰ।
ਉਸ ਘਰ ਨੂੰ ਸ਼ਾਇਦ ਦੁਬਾਰਾ ਬਣਾਉਣ ਲਈ ਮੈਨੂੰ ਸ਼ਾਇਦ ਹੁਣ ਲੋਕਾਂ ਦੀ ਲੋੜ ਆ, ਸ਼ਾਇਦ ਇਦਾਂ ਦਾ ਕੰਟੈਂਟ ਦੁਬਾਰਾ ਬਣਾਉਣ ਲਈ ਮੈਨੂੰ ਹੁਣ ਲੋਕਾਂ ਦੀ ਲੋੜ ਆ।
ਹੂੰ। ਹੂੰ।
ਤੇ ਲੋਕਾਂ ਦੀ ਲੋੜ ਇਸ ਸੈਂਸ, ਮੈਂ ਨਹੀਂ ਕਹਿੰਦਾ ਵੀ ਲੋਕ ਕਦੇ ਮੇਰੇ ਨਾਲ ਖੜੇ ਨਹੀਂ ਹੈਗੇ, ਵੀ ਪਹਿਲੇ ਦਿਨ ਤੋਂ ਕਦੇ ਲੋਕਾਂ ਨੇ ਮੇਰਾ ਸਾਥ ਨਹੀਂ ਦਿੱਤਾ ਜਾਂ ਚੰਗਾ ਕੰਟੈਂਟ ਕਦੇ ਦੇਖਿਆ ਨਹੀਂ।
ਹੂੰ। ਹੂੰ।
ਦੇਖਿਆ, ਹੰਡਰਡ ਪਰਸੈਂਟ ਦੇਖਿਆ, ਪਹਿਲੇ ਦਿਨ ਤੋਂ ਹੀ ਦੇਖਿਆ ਵਾ, ਪਹਿਲੇ ਗਾਣੇ ਤੋਂ ਹੀ ਦੇਖਿਆ।
ਹੂੰ। ਹੂੰ।
ਪਰ ਕਈ ਵਾਰੀ ਨਾ ਤੁਣਕਾ ਤੁਣਕਾ ਨੇ ਵੀ ਪੈਸੇ ਕਮਾਏ ਸੀ ਬਾਕਸ ਆਫਿਸ ਤੇ, ਪਰ ਉਹ ਪੰਜ ਹਫ਼ਤੇ ਤੱਕ ਚੱਲੀ ਸੀ ਫਿਲਮ, ਚੌਥੇ ਹਫ਼ਤੇ, ਪੰਜਵੇਂ ਹਫ਼ਤੇ ਤੱਕ ਚੱਲੀ ਸੀ, ਕੈਨੇਡਾ ਦੇ ਵਿੱਚ ਵੀ, ਇੱਥੇ ਵੀ।
ਹੂੰ। ਹੂੰ। ਹੂੰ।
ਜਿੰਨਾ ਆਪਾਂ ਲੇਟ ਹੋ ਜਾਂਦੇ ਆ ਨਾ ਚੀਜ਼ ਨੂੰ ਦੇਖਣ ਨੂੰ, ਉਨਾ ਹੀ ਸਾਡੇ ਹਿੱਸੇ ਘੱਟ ਆਉਂਦਾ।
ਹੂੰ। ਹਾਂ।
ਫਿਲਮ ਪੈਸਾ ਕਮਾ ਗਈ ਸੀ ਤੁਣਕਾ ਤੁਣਕਾ, ਫਿਲਮ ਨੇ ਪੈਸਾ ਕਰੋੜਾਂ 'ਚ ਕਮਾਇਆ, ਐਜ਼ ਅ ਪ੍ਰੋਡਿਊਸਰ ਮੈਂ ਨਹੀਂ ਕਮਾਏ।
ਹੂੰ। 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 ਹੂੰ।
ਜਦੋਂ ਮੈਂ ਘੱਟ ਕਮਾਏ, ਜਿੰਨੇ ਕੁ ਕਮਾਏ, ਮੈਂ ਫੇਰ ਡੇਢ ਡੇਢ ਗੁਣਾ ਕਰਕੇ ਦੂਸਰੀ ਤੇ ਲਾਤੇ।
ਹੂੰ।